ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Learn punjabi channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਮਹੀਨਿਆਂ ਦੇ ਨਾਂ। ਮੰਮਾ ਹਾਹੇ ਨੂੰ ਬਿਹਾਰੀ, ਨੰਨੇ ਨੂੰ ਸਿਹਾਰੀ, ਐੜੇ ਕੰਨਾ, ਮਹੀਨਿਆਂ, ਦੱਦੇ ਲਾਵਾਂ ਦੇ, ਨੰਨੇ ਕੰਨਾ ਉੱਤੇ ਬਿੰਦੀ ਨਾ, ਮਹੀਨਿਆਂ ਦੇ ਨਾਂ। ਪਹਿਲਾਂ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਦੇਸੀ ਮਹੀਨੇ। ਦੱਦੇ ਲਾਵਾਂ ਸੱਸੇ ਬਿਹਾਰੀ ਦੇਸੀ, ਮੰਮਾ ਹਾਹੇ ਨੂੰ ਬਿਹਾਰੀ, ਨੰਨੇ ਲਾਵਾਂ ਮਹੀਨੇ, ਦੇਸੀ ਮਹੀਨੇ। ਠੀਕ ਹੈ ਜੀ। ਪਹਿਲਾ ਮਹੀਨਾ ਹੁੰਦਾ ਹੈ ਜੀ ਚੇਤ ਦਾ। ਚਿੱਚੇ ਲਾਵਾਂ ਤੱਤਾ, ਚੇਤ। ਦੂਸਰਾ ਹੁੰਦਾ ਹੈ ਜੀ ਵਿਸਾਖ। ਵਾਵੇ ਨੂੰ ਸਿਹਾਰੀ, ਸੱਸੇ ਕੰਨਾ ਖੱਖਾ, ਵਿਸਾਖ। ਤੀਸਰਾ ਹੁੰਦਾ ਜੀ ਜੱਜੇ ਲਾਵਾਂ ਠੱਠਾ, ਜੇਠ। ਚੌਥਾ ਹੁੰਦਾ ਜੀ ਹਾਹੇ ਕੰਨਾ ੜਾੜਾ, ਹਾੜ। ਪੰਜਵਾਂ ਹੁੰਦਾ ਜੀ ਸਾਉਣ। ਸੱਸੇ ਕੰਨਾ ਊੜੇ ਔਂਕੜ ਨਾਣਾ, ਸਾਉਣ। ਛੇਵਾਂ ਹੁੰਦਾ ਜੀ ਭਾਦੋਂ। ਭੱਬੇ ਕੰਨਾ ਦੱਦੇ ਹੋੜਾ ਉੱਤੇ ਬਿੰਦੀ, ਭਾਦੋਂ। ਭੱਬਾ ਆਪਾਂ ਜੀ ਇੱਦਾਂ ਪਾਵਾਂਗੇ, ਜੇ ਆਪਾਂ ਬੰਦ ਕਰ ਦਾਂਗੇ ਉਹ ਜੀ ਤੱਤਾ ਬਣ ਜਾਏਗਾ। ਸੱਤਵਾਂ ਹੁੰਦਾ ਜੀ ਅੱਸੂ। ਐੜੇ ਤੇ ਅੱਧਕ, ਸੱਸੇ ਨੂੰ ਦੁਲੈਂਕੜ, ਅੱਸੂ। ਅੱਠਵਾਂ ਹੁੰਦਾ ਜੀ ਆਪਣਾ ਕੱਤਕ। ਕੱਕੇ ਤੇ ਅੱਧਕ, ਤੱਤਾ ਕੱਕਾ, ਕੱਤਕ। ਕੱਕਾ ਵੀ ਜੀ ਆਪਾਂ ਇੱਦਾਂ ਖੋਲ੍ਹ ਕੇ ਪਾਵਾਂਗੇ। ਜੇ ਆਪਾਂ ਇੱਦਾਂ ਕੱਕਾ ਪਾਵਾਂਗੇ ਤੇ ਜੀ ਇਹ ਆਪਣਾ ਰਾਰਾ ਬਣ ਜਾਏਗਾ ਹਿੰਦੀ ਦਾ, ਇਹ ਆਪਣਾ ਗਲਤ ਹੋ ਜਾਏਗਾ ਜੀ। ਤੇ ਆਪਾਂ ਕੱਕਾ ਵੀ ਇੱਦਾਂ ਹੀ ਪਾਵਾਂਗੇ, ਕੱਤਕ। ਨੰਬਰ 9 ਜੀ ਮੱਘਰ। ਮਮੇ ਤੇ ਅੱਧਕ, ਘੱਗਾ ਰਾਰਾ, ਮੱਘਰ। ਨੰਬਰ 10 ਜੀ ਪੋਹ। ਪੱਪੇ ਹੋੜਾ ਹਾਹਾ, ਪੋਹ। ਨੰਬਰ 11 ਜੀ ਮਾਘ। ਮੰਮੇ ਕੰਨਾ ਘੱਗਾ, ਮਾਘ। ਨੰਬਰ 12 ਜੀ ਫੱਗਣ। ਫੱਫੇ ਤੇ ਅੱਧਕ, ਗੱਗਾ, ਨਾਣਾ, ਫੱਗਣ। ਇਹ ਜੀ ਦੇਸੀ ਮਹੀਨੇ ਸੀ। ਪਹਿਲਾ ਮਹੀਨਾ ਹੈ ਚੱਚੇ ਲਾਵਾਂ ਤੱਤਾ ਚੇਤ, ਵਾਵੇ ਨੂੰ ਸਿਹਾਰੀ, ਸੱਸੇ ਕੰਨਾ ਖੱਖਾ ਵਿਸਾਖ, ਜੱਜੇ ਲਾਵਾਂ ਠੱਠਾ ਜੇਠ, ਹਾਹੇ ਕੰਨਾ ੜਾੜਾ ਹਾੜ, ਸੱਸੇ ਕੰਨਾ ਊੜੇ ਔਂਕੜ ਨਾਣਾ ਸਾਉਣ, ਭੱਬੇ ਕੰਨਾ ਦੱਦੇ ਹੋੜਾ ਉੱਤੇ ਬਿੰਦੀ ਭਾਦੋਂ, ਐੜੇ ਤੇ ਅੱਧਕ ਸੱਸੇ ਨੂੰ ਦੁਲੈਂਕੜ ਅੱਸੂ, ਕੱਕੇ ਤੇ ਅੱਧਕ ਤੱਤਾ ਕੱਕਾ ਕੱਤਕ, ਮੰਮੇ ਤੇ ਅੱਧਕ ਘੱਗਾ ਰਾਰਾ ਮੱਘਰ, ਪੱਪੇ ਹੋੜਾ ਹਾਹਾ ਪੋਹ, ਮੰਮੇ ਕੰਨਾ ਘੱਗਾ ਮਾਘ, ਫੱਫੇ ਤੇ ਅੱਧਕ ਗੱਗਾ ਨਾਣਾ ਫੱਗਣ। ਇਹ ਜੀ ਸਾਰੇ ਆਪਣੇ 12 ਮਹੀਨੇ ਹੁੰਦੇ ਹਨ। ਇਹ ਦੇਸੀ ਮਹੀਨੇ ਸੀ। ਤੇ ਜੀ ਹੁਣ ਆਪਾਂ ਤੁਹਾਨੂੰ ਨਾਲ ਇਹਨਾਂ ਦੇ ਸਿਖਾਵਾਂਗੇ ਜੀ ਅੰਗਰੇਜ਼ੀ ਮਹੀਨੇ। ਐੜੇ ਤੇ ਟਿੱਪੀ, ਗੱਗਾ ਅੰਗ, ਰਾਰੇ ਲਾਵਾਂ, ਜੱਜੇ ਬੈਰ 'ਚ ਬਿੰਦੀ, ਜੱਜੇ ਨੂੰ ਬਿਹਾਰੀ, ਅੰਗਰੇਜ਼ੀ ਮਹੀਨੇ। ਮਾ ਹਾਹੇ ਨੂੰ ਬਿਹਾਰੀ, ਨੰਨੇ ਲਾਵਾਂ, ਮਹੀਨੇ। ਠੀਕ ਹੈ ਜੀ। ਪਹਿਲਾ ਮਹੀਨਾ ਹੁੰਦਾ ਹੈ ਜੀ ਜਨਵਰੀ। ਜੱਜਾ, ਨੰਨਾ, ਵਾਵਾ, ਰਾਰੇ ਨੂੰ ਬਿਹਾਰੀ, ਜਨਵਰੀ। ਨੰਬਰ 2 ਜੀ ਫਰਵਰੀ। ਫੱਫਾ, ਰਾਰਾ, ਵਾਵਾ, ਰਾਰੇ ਨੂੰ ਬਿਹਾਰੀ, ਫਰਵਰੀ। ਨੰਬਰ 3 ਜੀ ਮਾਰਚ। ਮੰਮੇ ਕੰਨਾ ਰਾਰਾ ਚੀਚਾ, ਮਾਰਚ। ਨੰਬਰ 4 ਜੀ ਅਪ੍ਰੈਲ। ਐੜਾ, ਪੱਪਾ, ਅਪ, ਰਾਰੇ ਨੂੰ ਦੁਲਾਵਾਂ ਲੱਲਾ, ਅਪ੍ਰੈਲ। 5 ਨੰਬਰ ਹੈ ਜੀ ਮਈ। ਮੰਮਾ, ਈੜੀ ਨੂੰ ਬਿਹਾਰੀ, ਮਈ। 6 ਨੰਬਰ ਹੈ ਜੀ ਜੂਨ। ਜੱਜੇ ਨੂੰ ਦੁਲੈਂਕੜ, ਨੰਨਾ, ਜੂਨ। ਨੰਬਰ 7 ਹੈ ਜੀ ਜੁਲਾਈ। ਜੱਜੇ ਔਂਕੜ, ਲੱਲੇ ਕੰਨਾ, ਈੜੀ ਨੂੰ ਬਿਹਾਰੀ, ਜੁਲਾਈ। ਨੰਬਰ 8 ਹੈ ਜੀ ਅਗਸਤ। ਐੜਾ, ਗੱਗਾ, ਸੱਸਾ, ਤੱਤਾ, ਅਗਸਤ। ਨੰਬਰ 9 ਹੈ ਜੀ ਸਤੰਬਰ। ਸੱਸਾ, ਤੱਤੇ ਤੇ ਟਿੱਪੀ, ਬੱਬਾ, ਰਾਰਾ, ਸਤੰਬਰ। ਨੰਬਰ 10 ਹੈ ਜੀ ਅਕਤੂਬਰ। ਐੜਾ, ਕੱਕਾ, ਤੱਤੇ ਨੂੰ ਦੁਲੈਂਕੜ, ਬੱਬਾ, ਰਾਰਾ, ਅਕਤੂਬਰ। ਨੰਬਰ 11 ਹੈ ਜੀ ਨਵੰਬਰ। ਨੰਨਾ, ਵਾਵੇ ਤੇ ਟਿੱਪੀ, ਬੱਬਾ, ਰਾਰਾ, ਨਵੰਬਰ। ਨੰਬਰ 12 ਹੈ ਜੀ ਦਸੰਬਰ। ਦੱਦਾ, ਸੱਸੇ ਤੇ ਟਿੱਪੀ, ਬੱਬਾ, ਰਾਰਾ, ਦਸੰਬਰ। ਇਹ ਜੀ ਦੇਸੀ ਮਹੀਨੇ, ਇਹ ਜੀ ਅੰਗਰੇਜ਼ੀ ਮਹੀਨੇ। ਚੇਤ, ਪਹਿਲਾ ਮਹੀਨਾ ਇੱਧਰ ਚੇਤ ਹੁੰਦਾ ਹੈ ਦੇਸੀ ਤੇ ਇੱਧਰ ਹੁੰਦਾ ਹੈ ਜੀ ਜਨਵਰੀ, ਕਿਉਂਕਿ ਇਹਦੇ 15 ਤਰੀਕ ਤੋਂ, 14-15 ਤਰੀਕ ਨੂੰ ਆਪਣੇ ਮਹੀਨੇ ਦੀ 1 ਤਰੀਕ ਹੁੰਦੀ ਹੈ ਤੇ ਦੇਸੀ ਮਹੀਨੇ ਦੀ 14 ਜਾਂ 15 ਤਰੀਕ ਹੁੰਦੀ ਹੈ। ਇਸ ਕਰਕੇ 15 ਦਿਨ ਦਾ ਇਹਨਾਂ ਦਾ ਫਰਕ ਪੈ ਜਾਂਦਾ ਹੈ ਜੀ।